ਪਹਿਗਾਮ ਦੇ ਵਿੱਚ ਹੋਈ ਅਤਿਕੰਕੀ ਹਮਲੇ ਤੋਂ ਬਾਅਦ ਰਾਜਨੀਤਿਕ ਅਤੇ ਆਰਥਿਕ ਮਸਲਿਆਂ ਤੋਂ ਬਾਅਦ ਹੁਣ ਸਮਾਜਿਕ ਮਸਲਿਆਂ ਉੱਪੀ ਸੇਕ ਲੱਗ ਲੱਗਾ ਤੁਹਾਨੂੰ ਦੱਸਦੀ ਕਿ ਤਸਵੀਰਾਂ ਗੁਰਦਾਸਪੁਰ ਦੇ 46 ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਹੁਣ ਇੱਕ ਪਾਕਿਸਤਾਨੀ ਕੁੜੀ ਦੇ ਨਾਲ ਇੱਕ ਨੌਜਵਾਨ ਨੇ ਵਿਆਹ ਕੀਤਾ ਸੀ ਤਕਰੀਬਨ 10 ਮਹੀਨੇ ਦਾ ਸਮਾਂ ਬੀਤ ਗਿਆ ਉਹਨਾਂ ਦੇ ਵਿਆਹ ਨੂੰ ਤਾਂ ਹੁਣ ਉਹ 7 ਮਹੀਨੇ ਦੀ ਗਰਭਤੀ ਦੱਸੀ ਜਾ ਰਹੀ ਆ ਪਰ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਪਾਕਿਸਤਾਨ ਭੇਜਣ ਦਾ ਹੁਕਮ ਆ ਗਿਆ ਪਰ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਦੇ ਨਾਲ ਸਾਡਾ ਜੜਾ ਪਰਿਵਾਰ ਹੈ ਉਹ ਉਜੜ ਜਾਵੇਗਾ ਤੇ ਅਸੀਂ ਆਪਣੀ ਨੂੰ ਨੂੰ ਪਾਕਿਸਤਾਨ ਨਹੀਂ ਜਾਣ ਦੇਣਾ ਉਧਰ ਜਦੋਂ ਕੁੜੀ ਦੇ ਨਾਲ ਗੱਲਬਾਤ ਕੀਤੀ ਗਈ ਆ ਤਾਂ ਕੁੜੀ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਂ ਪਾਕਿਸਤਾਨ ਨਹੀਂ ਜਾਣਾ ਮੈਂ ਆਪਣੇ ਸੋਹਰੇ ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦੀ ਆ ਤਾਂ ਉਹਨਾਂ ਨੇ ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਆ ਕਿ ਜਿਹੜੀ ਪਾਕਿਸਤਾਨ ਦੀਆਂ ਲੜਕੀਆਂ ਇੱਧਰ ਰਹਿ ਰਹੀਆਂ ਨੇ ਉਹਨਾਂ ਨੂੰ ਇੱਥੇ ਰਹਿਣ ਦੀ ਜੜੀ ਐ ਸ਼ੋਰਟ ਦਿੱਤੀ ਜਾਵੇ ਜਿਦਾ ਤੁਸੀਂ ਵੀ ਸੁਣੋ ਕੀ ਕਹਿਣਾ ਪਰਿਵਾਰ ਦਾ ਇਸ ਮਸਲੇ ਤੇ ਮੇਰਾ ਨਾਮ ਮਕਬੂਲ ਅਮਦ ਹੈ ਮੈਂ ਇੱਕ ਸਮਾਜ ਸੇਵਕ ਐ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਐ ਤੇ ਉਹਦੀ ਮੈਨੂੰ ਹੈਲਪ ਕਰਦਾ ਸਪੈਸ਼ਲੀ ਆ ਜਿਹੜੇ ਪਾਕ ਬ੍ਰਾਈਡਸ ਆ ਆ ਕਿ ਇਸ ਕਾਫੀ ਬਰੀਕੀ ਤੋਂ ਨਜ਼ੀਕੀ ਤੋਂ ਜਾਂਦਾ ਹੈ ਸਾਨੂੰ ਮਸੀਦਾ ਵਿਆਹ ਜਿਹੜਾ ਨਾ ਲਾਸਟ ਹੀ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰੀ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਆ ਜੋ ਪਤਾ ਸਾਰੀ ਗੱਲ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਇਹ ਕੇਸਿਸ ਦੇ ਦੇਖਿਆ ਘਟੋ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਹੋ ਰਹੀ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸਾਰਾ ਇਹਨਾਂ ਨੇ ਐਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾਤੀ ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ ਤੇ ਭਾਰਤ ਸਰਕਾਰ ਨੇ ਅਮੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਸਿਰਫ ਐਲਟੀਵੀ ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਹਵਨ ਦਿੱਤੇ ਹਨਗੇ। ਹੁਣ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਹੈ ਕਿ ਜਿਹੜੇ ਐਲਟੀਵੀ ਐਗਜ਼ਿਸਟੈਂਸ ਹੈ ਉਹ ਅਲਾਉਡ ਇਥੇ ਸਟੇ ਕਰ ਸਕਦੇ ਨੇ। ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਆਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਅਲਾਉਡ ਉਹਦੇ ਚ ਲਿਖਿਆ ਯੈਸ ਅਲਾਉਡ। ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਹੈ। ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ। ਇਹਨਾਂ ਦਾ ਨਵਾਂ ਕੇਸ ਹੈ। ਹੋ ਨਹੀਂ ਨਾਦਾ ਜਿਆ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਹੈ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਉਹ ਜਿਹੜਾ ਐਲਟੀਵੀ ਨਿਊ ਅਲਾਉਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਸਾਹਮਣੇ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚ ਆਉਂਦੇ ਹੋਣ ਜਿਹੜੀ ਐਸਐਸਪੀ ਗੁਰਦਾਸਪੁਰ ਜਿੰਨਾ ਕਹਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹ ਤਾਂ ਕਲੀਅਰ ਫੰਡ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਾ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਫਨਾ ਸਾਡਾ ਦੇ ਛੱਡਣਾ ਪੈਣਾ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਇਹ ਤੁਸੀਂ ਆ ਕੋਈ ਸਬੂਤ ਲਾ ਦੇਂਦੇ ਕਿ ਇਹਨਾਂ ਦਾ ਐਲਟੀਵੀ ਅਪਰੂਵਡ ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫਿਰ ਅਸੀਂ ਜਿਹੜਾ ਨਹੀਂ ਜਾਣ ਲਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਣਾ ਤਾ ਹੈ 7 ਮਹੀਨੇ ਦੀ ਇਸਨੇ ਪ੍ਰੈਗਨੈਂਟ ਹੈ ਸਸਪੀ ਸਾਮਿਲਨ ਕੇ ਸੜੀ ਵੀ ਸੰਪਤੀ ਹੈ ਲੇਕਿਨ ਆ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੋਰੀ ਤੋੜਨੀ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਹਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਹੁੰਦਾ ਹੈ ਨੋ ਓਬਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ ਇਸ ਪਾਸੇ ਦਿੰਦੇ ਕਿ ਜਾਓ ਤੁਸੀਂ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰੀ ਦੇ ਦਾ ਆਕੇ ਇਹਦੇ ਵਾਸਤੇ ਫਰੀ ਤੌਰ ਤੇ ਮਿਨਿਸਟਰ ਆਫ ਪਰਸਨਲ ਅਫੇਅਰਸ ਨੋਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਐਲਟੀਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ categories ਚ ਨਾ ਪੈ ਰਹੇ ਦੂਸਰਾ ਇਹ ਕਿ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਹੈ ਹੁੰਦਾ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਅਸੀਂ ਦੇਖਿਆ ਕਈ ਨੂੰ 1 ਇਅਰ ਟੂ 1 ਇਅਰ ਮਿਲਦਾ ਹੈ ਔਰ ਕਈ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤਾਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਉਹ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਹੋ ਰਹਾ ਸਕਦੇ ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੈਰੀਫਾਈ ਹੋ ਜ਼ਰੂਰ ਕਰਨ ਅੱਜ ਹੀ ਮੈਂ ਦੱਸਦਾ ਕਿ ਐਲਟੀਵੀ ਅਪਰੂਵਡ ਪਿਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ ਹੈ ਇੱਕ ਐਲਟੀਵੀ ਦਾ ਅੱਜ ਉਹਦੀ ਅਪਰੂਵਲ ਵੀ ਆਈ ਹੈ ਉਹਨਾਂ ਦਾ ਅਪਰੂਵ ਹੋ ਗਿਆ ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ ਉਹ ਕਈ ਸਾਲਾਂ ਤੋ ਰਹਿਣੇ ਨੇ ਤੇ ਮੇਰੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਇਹ ਬੜਾ ਸੰਸ਼ਟੀ ਮਾਮਲਾ ਹੈ ਕ੍ਰਿਸਚਨ ਲੜਕੀ ਹੈ ਪ੍ਰੈਗਨੈਂਟ ਹੈ ਵਿਆਤ ਇੱਕ ਮਹੀਨੇ ਬਾਅਦ ਸਾਨੂੰ ਮਸੀਦੇ ਡੈਡੀ ਦੀ ਡੈਥ ਹੋ ਗਈ ਸੀ ਮੰਮੀ ਇਹਦੀ ਬਿਮਾਰ ਨੇ ਹੁਣ ਐਸੇ ਮਾਮਲੇ ਤੇ ਸਾਨੂੰ ਵੀ ਜਣਾਣਾ ਸਾਨੂੰ ਬੁਤੀ ਦਿਖਾਨੀ ਚਾਹੀਦੀ ਐਸੇ ਕੇਸਸ ਜੇ ਤਾਂ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ ਬਿਹੜਾ ਮੰਤਰੀ ਤੋਫੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਣਾਣਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ ਠੀਕ ਹੈ ਮੇਰਾ ਨਾਮ ਮਾਰੀਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕਟਿੰਗ ਮਤੋਂ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨੂੰ ਨਾਲ ਘਰ ਰਹਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਇਨ ਹੋਏ ਸੀ 3 ਸਾਲ ਸਾਇਨ ਦੇ ਚੱਕਰ ਵਿੱਚ ਡੇ ਰਹੇ ਸੀ ਤੇ ਹੁਣ ਮੈਂ ਇੱਥੇ ਫੈ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ ਕੌਮ ਆਸੀ ਪੁਲਿਸ ਆਫੀਸਰ ਤੁਸੀਂ ਕੀ ਜਾਂਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸਰਾਲ 'ਲੇ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ। ਮੈਨੂੰ ਇਥੇ ਰਹਿਣ ਦਾ ਹੁਕਮ ਦਿੱਤਾ ਜਾਵੇ। ਸਾਨੂੰ ਬਹੁਤ ਦੁੱਖ ਲੱਗਾ ਹੈ ਨਿਕਲ ਹੋਣਾ ਚਾਹੁੰਦੇ ਸਾਡਾ ਅੱਗੇ ਨਾਂ ਦਾ ਡੈਡੀ ਇਦਾਂ ਹੋਇਆ ਸੀ। ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਿਕਲ ਹੋਣਾ ਚਾਹੁੰਦੇ ਹਾਂ ਸੌਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ। ਪੁਲਿਸ ਕਾ ਕਰ ਗਏ। ਪੁਲਿਸ ਕਾ ਕਰ ਕੇ ਗਈ ਪੀਨ ਨੂੰ ਭੇਜਣਾ ਪੈਣਾ ਵਾ। ਉਹਨਾਂ ਦਾ ਵਿਜਾ ਨਹੀਂ ਲੱਗਾ। ਤੇ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ ਅਸੀਂ ਨਿਕਲ ਹੋਣਾ ਚਾਹੁੰਦੇ। ਅਸੀਂ ਤਾਂ ਕਿ ਨੰਦਿਆ ਦੀ ਨੋ ਆ ਘਰ ਸਾਡਾ ਉੱਜਰ ਜਗਾ ਅੱਗੇ ਨਾਲ ਦੇ ਪਾਪਾ ਇਦਾਂ ਹੋਏ ਤੇ ਇਸ ਕਰਕੇ ਨਹੀਂ 9 ਮਹੀਨੇ ਹੋ ਗਏ ਵਿਆਹ ਹੋਇਆ ਨਾ ਜਾਨਣੇ ਕਿ ਉਹਨਾਂ ਕੀ ਅਫਸਰ ਆਏ ਸੀ ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ ਜਦੋਂ ਆਏ ਸੀ ਉਦੋਂ ਮੈਂ ਵੀਜ਼ਾ ਜਾਨਣੇ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਹੁਣ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦਾ ਸੀ ਜਾਨਣੇ ਕਿ ਅਫਸਰਾਂ ਨੂੰ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕੀਤੇ ਇਹਦੇ ਵਿੱਚ ਮੇਰਾ ਕੀ ਕਸੂਰ ਹੈ ਜਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਜਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਅਗਰ ਮੈਂ ਗੁਰਦਾਸਪੁਰ ਐਸਐਸਪੀ ਦਫਤਰ ਐਫਆਰੋ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ ਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਦਿੱਲੀ ਪਿੰਡੀ ਦੇ ਵਿੱਚ ਆ ਅੱਜ ਇਹ ਕੁਝ ਦੱਸਿਆ ਨਹੀਂ ਤੇ ਇੱਕਦਮ ਹੀ ਅੱਜ ਮੈਂ ਕੰਮ ਤੇ ਗਿਆ ਮੈਂ ਪੇਂਟ ਦਾ ਕੰਮ ਕਰਦਾ ਮੈਂ ਕੰਮ ਤੇ ਗਿਆ ਸੀ ਕੰਮ ਤੇ ਮੈਨੂੰ 3:30 4 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ ਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਤਾਂ ਹੀ ਮੈਂ ਜਾਨਣੇ ਕਿ ਹੱਥ ਕੱਪੜੇ ਵੀ ਇੱਤਾਂ ਹੀ ਮੈਂ ਕੰਮ ਵਾਲੇ ਪਾਈ ਇੱਤਾਂ ਹੀ ਮੈਂ ਦੌੜਿਆ ਆ ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ ਇੱਥੋਂ ਸਾਡੇ ਲੋਕਲ ਜਾਨਣੇ ਕਿ ਪੁਲਿਸ ਵਾਲੇ ਸੀ ਚੰਗੇ ਬਿਹੇਵੀਅਰ ਤਰੀਕੇ ਨਾਲ ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਸਰ ਪਿੱਛੋਂ ਡਰਾਇਆ ਕਿ ਜਾਣਾ ਪੈਣਾ ਹੁਣ ਮੈਂ ਜਾਣ ਹੀ ਨਹੀਂ ਦੇਣਾ ਮੇਰੇ ਘਰ ਉੱਜਰ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਹੈ ਮੈਂ ਦੱਸੋ ਕੀ ਕਰਾਂ ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ ਵਾਈਫ ਮੇਰੀ ਪ੍ਰੈਗਨੈਂਟ ਹੈ ਸਤ